ਹਾਂਜੀ ਸਰ ਸਰ ਕੀ ਮਾਮਲਾ ਜੀ ਇਹ ਇਹ ਜੀ ਮਾਨਯੋਗ ਸਾਡੇ ਐਸਐਸਪੀ ਸਾਹਿਬ ਜ਼ਿਲਹੰਦਰ ਰੂਰਲ ਸਰ ਹਰਿੰਦਰ ਸਿੰਘ ਜੀ ਦੇ ਦਿਖਾ ਨਿਰਦੇਸ਼ਾਂ ਮੁਤਾਬਕ ਜਿਹੜੇ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਜਿਹੜਾ ਚੱਲ ਰਿਹਾ ਹੋਇਆ ਹੈ ਕੋਨੂ ਇੱਕ ਥਾਣਾ ਸਿਟੀ ਪੁਲਿਸ ਵੱਲੋਂ ਇੱਕ ਵਧੀਆ ਹੰਗਾਰਾ ਮਿਲਿਆ ਜਦੋਂ ਐਸਏ ਜਗਤਾਰ ਸਿੰਘ ਨੇ ਤਿੰਨ ਵਿਅਕਤੀ ਜਿਹੜੇ 120 ਗੋਲ ਮਸ਼ੀਨੀਆਂ ਗੋਲੀਆਂ ਦੇ ਨਾਲ ਜਿਹੜਾ ਉਹਨਾਂ ਨੂੰ ਕਾਬੂ ਕਰਕੇ ਤੇ ਕਿ ਸਿਸਟਰ ਕੀਤਾ ਇਸੇ ਵਿੱਚ ਦਸਵਾਵਾ ਹੈ ਕਿ ਇਹਦੇ ਵਿੱਚ ਅਕਰਮ ਸਿੰਘ ਉਪਸਾਭੀ ਹੈ ਜੋ ਕਿ ਬੀਟਲ ਚੁਗਿਆਂ ਦਾ ਰਹਿਣ ਵਾਲਾ ਸਨਵਰ ਗੁਰਦੇਵ ਸਿੰਘ ਇਹ ਤੇ ਆਲਰੇਡੀ ਚਾਰ ਪੰਜ ਪਰਚੇ ਪਹਿਲੇ ਦਰਜਾ ਔਰ ਇੱਕ ਸੌਰਵ ਹੈ ਪੁੱਤਰ ਤਰਸੀਮ ਸਿੰਘ ਵਾਸੀ ਗੁਰਨਾਨਕਪੁਰਾ ਹੈ ਇਹ ਇਹ ਵੀ ਕਾਫੀ ਬਦਨਾਮ ਸੀ ਔਰ ਇੱਥੇ ਵੀ ਪਹਿਲੇ ਐਨਡੀਪੀਐਸ ਐਕਟ ਦੇ ਪਰਚੇ ਦਰਜ ਹੈ ਔਰ ਇੱਕ ਇਹਦਾ ਸਾਲਾ ਵੈ ਅਜੇ ਕੁਮਾਰ ਪੁੱਤਰ ਸੁਖਿੰਦਰ ਸਿੰਘ ਵਾਸੀ ਮਹਲਾ ਗੁਰਨਾੰਕਪੁਰਾ ਇਤਨੇ ਜਣੇ ਮੋਟਰਸਾਈਕਲ ਤੇ ਆ ਰਹੇ ਸੀਗੇ ਇਹਨਾਂ ਦੇ ਕੋਲ ਨਸ਼ੀਲਾ ਪਦਾਰਥ ਬਰਾਮਦ ਕਰਕੇ ਤੇ ਇਹਨਾਂ ਦੇਗੇ ਜਿਹੜਾ ਐਨਡੀਪੀਐਸ ਐਕਟ ਦਾ ਕੇਸ ਦਰਜ ਕੀਤਾ ਗਿਆ ਸਰ ਇਹ ਗੋਲੀਆਂ ਕਿੱਥੋਂ ਲੈ ਕੇ ਆਉਂਦੇ ਸੀ ਤੇ ਉਹ ਸਾਡਾ ਜਿਹੜਾ ਸਾਰਾ ਜਿਹੜਾ ਜਾਂਚ ਦਾ ਵਿਸ਼ਾ ਹੈ ਉਹ ਅਸੀਂ ਇਹਨਾਂ ਦਾ ਜਿਹੜਾ ਵੈ ਲੈ ਕੇ ਪੁਲਿਸ ਸਟਾਫ ਲੈ ਕੇ ਹੋਰ ਤੇ ਨਾਲ ਕੋਈ ਮੈਕੀ ਨਾਲ ਪੁੱਛ ਗਿਸ਼ ਕਰਾਂਗੇ ਹਾਂਜੀ ਪਹਿਲੇ ਮੈਂ ਦੱਸ ਚੁੱਕਿਆ ਜੀ ਤੁਹਾਨੂੰ ਕਿ ਜਿਹੜਾ ਜਿਹੜਾ ਸਰਬਜੀਤ ਸਾਭੀ ਹੈਗਾ ਵਾ ਬੀਟਲ ਝੁਗਿਆ ਮਹਿਤਪੁਰ ਦਾ ਰਹਿਣ ਵਾਲਾ ਹੈ ਇਹਦੇ ਤੇ ਚਾਰ ਪਰਚੇ ਦਰਜ ਐ ਐਨਡੀਪੀਐਸ ਦੇ ਜਿਹੜਾ ਸੌਰਵ ਹੈ ਇੱਥੇ ਵੀ ਐਨਡੀਪੀਐਸ ਦੇ ਪਰਚੇ ਦਰਜਾ ਗਿਆ ਔਰ ਅਜੇ ਕੁਮਾਰ ਜਿਹੜਾ ਹੈ ਇੱਥੇ ਵੀ ਕੇਸ ਰਜਿਸਟਰਡ ਆ ਔਰ ਇਹ ਆਪਸ ਦੇ ਵਿੱਚ ਸੌਰਵ ਤੇ ਅਜੇ ਕੁਮਾਰ ਜਿਹੜੇ ਆਪਸ ਚ ਜੀਜਾ ਸਾਲਾ ਨੇ ਰਹਿਣ ਵਾਲੇ ਕਿੱਥੋਂ ਦੇ ਇਹ ਦੋਨੇ ਜਿਹੜੇ ਹੈਗੇ ਆ ਗੁਰੂ ਨਾਨਕਪੁਰਾ ਦਾ ਰਹਿਣ ਵਾਲੇ ਨੇ ਗੁਰੂ ਨਾਨਕਪੁਰਾ ਨਕੂਦਰ ਦੇ ਦੋ ਔਰ ਤੀਸਰਾ ਜਿਹੜਾ ਸਰਬਜੀਤ ਸਿੰਘ ਹੈਗਾ ਵਾ ਸਾਭੀ ਇਹ ਬੀਟਲ ਝੁਗ ਇਹਨਾਂ ਦੇ ਕੋਲ ਇੱਕ ਮੋਟਰਸਾਈਕਲ ਤੇ ਜਿੰਨਾ ਤੱਕ ਉਹ ਹੀ ਬਰਾਮਦ ਕੀਤਾ ਹੈ ਬਾਕੀ ਅਸੀਂ ਹੋਰ ਇਹਨਾਂ ਕੋਲ ਜਿਹੜਾ ਅਮਰੀਕੀ ਦੇ ਨਾਲ ਪੁੱਛਗਿੱਛ ਕਰ ਰਹੇ ਹਾਂ ਉਹਦੇ ਵਿੱਚ ਹੋਰ ਅੱਗੇ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕ ਪਤਾ ਕੀਤੇ ਜਾਣਗੇ ਕਿ ਕਿੱਥੋਂ ਇਹ ਲੈ ਕੇ ਆਂਦੇ ਸੀਗੇ ਤੇ ਕਿੱਥੇ-ਕਿੱਥੇ ਵੇਚਦੇ ਸੀਗੇ ਸਰ ਜਿਹੜਾ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ ਇਹਨਾਂ ਦਾ ਆਪਣਾ ਜਾਂ ਚੋਰੀ ਦਾ ਹੈ ਉਹ ਮੋਟਰਸਾਈਕਲ ਜਿਹੜਾ ਹੈਗਾ ਵਾ ਉਹ ਸਰਬਜੀਤ ਸਿੰਘ ਸਾਭੀ ਦੇ ਕਿਸੇ ਜਾਣਕਾਰ ਦਾ ਉਹ ਵੀ ਸਾਡਾ ਜਿਹੜਾ ਪਲਸਰ ਬਲੈਕ ਵਾਲੇ ਰੰਗ ਦਾ ਵਾ ਉਹ ਵੀ ਸਾਰਾ ਅਸੀਂ ਉਹਦਾ ਆਰ.ਸੀ. ਔਰ ਦੂਜਾ ਸਾਰਾ ਵੈਰੀਫਾਈ ਕਰਾ ਰਹੇ ਹਾਂ ਵੀ ਜੋ ਇਹ ਕਹਿ ਰਿਹਾ ਸਹੀ ਨਕੌਦਰ ਦੇ ਵਿੱਚ ਜਦੋਂ ਲਗਾਤਾਰ ਜਿਹੜੇ ਗੋਲੀਆਂ ਹੀ ਫੜ ਹੋ ਰਹੀਆਂ ਹੈ ਮੈਡੀਕਲ ਸਟੋਰਾਂ ਦੀ ਜਾਂਚ ਕਦੋਂ ਤਾਂ ਕਰਾਉਂਗੇ ਮੈਡੀਕਲ ਸਟੋਰ ਜਿਹੜੇ ਨੇ ਜੀ ਮੈਡੀਕਲ ਸਟੋਰਾਂ ਤੇ ਆਲਰੇਡੀ ਅਸੀਂ ਜਿਹੜਾ ਵਾ ਡਰੱਗ ਇੰਸਪੈਕਟਰ ਨੂੰ ਲੈ ਕੇ ਤੇ ਪਿਛਲੇ ਹਫਤੇ ਅਸੀਂ ਰੇਡ ਕੀਤਾ ਸੀਗਾ ਨੂਰਮੈਲ ਦੇ ਤੇ ਨਕੌਦਰ ਦੇ ਜਿਹੜੇ ਕੁਝ ਬਦਨਾਮ ਜਿਹੜੇ ਸੀਗੇ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਹੈ ਔਰ ਦੂਸਰਾ ਵੀ ਬਟ ਇਹ ਜਿਹੜੇ ਹੈਗੇ ਆ ਇਹ ਮਥਪੁਰ ਸਾਈਡ ਤੋਂ ਜਿਹੜਾ ਆਇਆ ਸੀਗਾ ਇਹ ਬੰਦਾ ਹੁਣ ਉੱਥੋਂ ਪਤਾ ਕਰਦੇ ਆ ਕਿ ਕਿੱਥੋਂ ਲੈ ਕੇ ਆਂਦਾ ਸੀ ਸਾਰਾ ਕੀ ਅੱਗੇ ਹੈਗਾ ਥੈਂਕ ਯੂ ਜੀ